ਦੁਕਾਨਦਾਰ ਨਾਲ ਭਿੜ ਗਏ ਨੌਜਵਾਨ, ਜੰਮ ਕੇ ਚੱਲੇ ਘਸੁੰਨ ਮੁੱਕੇ ਚਪੇੜਾਂ, ਜ਼ਬਰਦਸਤ ਝੜਪ ਦੀ ਵੀਡੀਓ ਵਾਇਰਲ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਦੁਕਾਨ 'ਚ ਕਿਸ ਤਰੀਕੇ ਨਾਲ ਘਸੁੰਨ ਮੁੱਕੇ ਚੱਲ ਰਹੇ ਨੇ, ਚਪੇੜਾਂ ਵੱਜ ਰਹੀਆਂ ਨੇ, ਇੱਕ ਦੂਜੇ ਦੀ ਖਿੱਚਧੂਹ ਕੀਤੀ ਜਾ ਰਹੀ ਹੈ। ਇਸ ਦੌਰਾਨ ਦੁਕਾਨ 'ਚ ਖਿਲਾਰਾ ਪੈ ਗਿਆ, ਵੱਡੀ ਗਿਣਤੀ 'ਚ ਲੋਕ ਮੌਕੇ ਤੇ ਇਕੱਠੇ ਹੋ ਗਏ ਤੇ ਕਾਫੀ ਸਮਾਂ ਦੁਕਾਨ 'ਤੇ ਝੜਪ ਹੁੰਦੀ ਦਿਖਾਈ ਦਿੱਤੀ ਹੈ। ਜਾਣਕਾਰੀ ਮੁਤਾਬਕ ਆਈਸਕ੍ਰੀਮ ਦੀ ਦੁਕਾਨ ਤੇ ਆਏ ਕੁਝ ਨੌਜਵਾਨਾਂ ਵੱਲੋਂ ਥੋੜਾ ਸਮਾਨ ਲਿਆ ਗਿਆ ਸੀ। ਨੌਜਵਾਨਾਂ ਵੱਲੋਂ ਆਨਲਾਈਨ ਪੇਮੈਂਟ ਕਰਨ ਦੀ ਗੱਲ ਕਹੀ ਜਾ ਰਹੀ ਸੀ, ਪਰ ਆਨਲਾਈਨ ਕਿਸੇ ਕਾਰਨ ਕਰਕੇ ਪੇਮੈਂਟ ਨਹੀਂ ਹੋ ਰਹੀ ਸੀ। ਦੁਕਾਨਦਾਰ ਵੱਲੋਂ ਨੌਜਵਾਨਾਂ ਨੂੰ ਪੈਸੇ ਦੇਣ ਦੀ ਗੱਲ ਕਹੀ ਗਈ ਸੀ। ਇਸ ਦੌਰਾਨ ਹੀ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਤਕਰਾਰ ਹੋ ਗਈ, ਬਹਿਸਬਾਜ਼ੀ ਹੋ ਗਈ, ਗੱਲ ਧੱਕਾ ਮੁੱਕੀ ਤੱਕ ਪਹੁੰਚ ਗਈ। ਇਸ ਦੌਰਾਨ ਦੋਵਾਂ ਧਿਰਾਂ ਵਿਚਾਲੇ ਝੜਪ ਸ਼ੁਰੂ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਕਾਫੀ ਕੁੱਟਮਾਰ ਦੁਕਾਨ ਤੇ ਆਏ ਇਹਨਾਂ ਨੌਜਵਾਨਾਂ ਵੱਲੋਂ ਦੁਕਾਨ ਦੇ ਮਾਲਕ ਦੀ ਤੇ ਮੁਲਾਜ਼ਮਾਂ ਦੀ ਕੀਤੀ ਗਈ ਹੈ। ਜ਼ਬਰਦਸਤ ਝੜਪ ਦੀਆਂ ਇਹ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ ਨੇ, ਜੋ ਹੈਰਾਨ ਕਰ ਦੇਣ ਵਾਲੀਆਂ ਨੇ। ਇਸ ਵਾਰਦਾਤ ਨੂੰ ਲੈ ਕੇ ਪੀੜਤ ਦੁਕਾਨ ਮਾਲਕ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਸਰ, ਮੇਰੇ ਸ਼ੋਪ ਦਾ ਨਾਮ ਰੋਇਲ ਆਈਸਕ੍ਰੀਮ ਹੈ। ਕੁਛ ਅਣਪਛਾਤੇ ਬੰਦੇ ਆਏ ਜੀ, ਚਾਰ ਪੰਜ ਬੰਦੇ, ਜਿਨ੍ਹਾਂ ਦੇ ਵੱਲੋਂ ਮੈਨੂੰ ਉਹਨਾਂ ਨੇ ਪਾਣੀ ਅਤੇ ਸੋਡਾ ਮੰਗ ਕੀਤੀ ਅਤੇ ਅਸੀਂ ਕਿਹਾ ਵੀ ਗੂਗਲ ਪੇ ਚੱਲ ਨਹੀਂ ਰਿਹਾ ਸਾਡਾ, ਵੀ ਉਹ ਖਰਾਬ ਚੱਲ ਰਿਹਾ ਅਤੇ ਵੀ ਉਹਦੇ ਪੈਸੇ ਕੈਸ਼ ਦੇ ਤੁਹਾਨੂੰ।
ਅੱਛਾ। ਅੱਛਾ। ਅੱਛਾ।
ਇੰਨੀ ਗੱਲ ਦੇ ਵਿੱਚ ਹੀ ਉਹ ਬਹੁਤ ਜ਼ਿਆਦਾ ਭੜਕ ਗਏ ਜੀ ਅਤੇ ਉਹਨਾਂ ਨੇ ਮੇਰੇ ਫਾਦਰ ਸਾਹਿਬ ਨੂੰ ਵੀ ਧੱਕਾ ਮਾਰਿਆ, ਮੇਰੇ ਵਰਕਰ ਨੂੰ ਬਹੁਤ ਕੁੱਟਿਆ ਜੀ, ਜਿਹਦੀ ਮੈਂ ਤੁਹਾਨੂੰ ਵੀਡੀਓ ਵੀ ਸੈਂਡ ਕਰਤੀ ਆ।
ਅੱਛਾ। ਅੱਛਾ।
ਅਤੇ ਮਤਲਬ ਬਹੁਤ ਜ਼ਿਆਦਾ ਉਹਨਾਂ ਨੇ ਦੁਕਾਨ ਦੇ ਅੰਦਰ ਵੜ ਕੇ ਸਾਨੂੰ ਮਾਰਿਆ ਕੁੱਟਿਆ ਜੀ।
ਕਾਰਨ ਕੀ?
ਸਰ, ਕੋਈ ਛੋਟੇ ਮੋਟੇ ਪੈਸੇ ਸੀਗੇ ਜੀ, ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਪੈਸੇ ਦੇ ਦਿਓ ਵੀ ਗੂਗਲ ਪੇ ਚੱਲ ਨਹੀਂ ਰਿਹਾ, ਬਸ ਇੰਨੀ ਗੱਲ 'ਚ ਹੀ ਭੜਕ ਗਏ ਜੀ। ਕਹਿੰਦੇ ਅਸੀਂ ਨਹੀਂ ਦਿੰਦੇ, ਜੋ ਕਰਨਾ ਕਰ ਲਓ ਜੀ।
ਅੱਛਾ, ਕੌਣ ਸੀਗੀ ਉਹ ਵਿਅਕਤੀ?
ਸਰ, ਅਣਪਛਾਤੇ ਬੰਦੇ ਜੀ, ਸਾਨੂੰ ਨਹੀਂ ਪਤਾ ਜੀ ਉਹਨਾਂ ਬਾਰੇ ਕੌਣ।
ਅਕਸਰ ਹੀ।
ਮੁੰਡੇ ਦੇ ਬਹੁਤ ਸੱਟਾਂ ਲੱਗੀਆਂ, ਉਹਨੂੰ ਬਹੁਤ ਕੁੱਟਿਆ ਜੀ। ਮੈਂ ਸ਼ੋਪ 'ਤੇ ਹੈਗਾ ਨਹੀਂ ਸੀਗਾ, ਮੇਰਾ ਵਰਕਰ ਸੀਗਾ ਜੀ ਇਹ ਮੁੰਡਾ, ਇਹਨੂੰ ਸਾਰਿਆਂ ਨੇ ਕੁੱਟਿਆ ਜੀ, ਇਹਨੂੰ ਸੱਤ ਅੱਠ ਮੁੰਡਿਆਂ ਨੇ ਇਹਨੂੰ ਰਲ ਕੇ ਕੁੱਟਿਆ ਜੀ ਇਹਨੂੰ।
ਹੂੰ। ਹੂੰ। ਅੱਛਾ, ਕੋਈ ਸੀਸੀਟੀਵੀ
ਹੂੰ ਹਾਂਜੀ ਹਾਂਜੀ, ਰਿਕਾਰਡਿੰਗ ਹੈਗੀ ਹੈ ਜੀ ਸਾਡੇ ਕੋਲ।
ਰਿਕਾਰਡਿੰਗ।
ਕੁੱਟਮਾਰ ਦੀਆਂ ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀਆਂ ਨੇ। ਦੇਖਣਾ ਹੋਵੇਗਾ ਇਸ ਮਾਮਲੇ 'ਚ ਪੁਲਿਸ ਵੱਲੋਂ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Jagbani ਟੀਵੀ ਲਈ ਰਾਜੇਸ਼ ਗੌਤਮ ਦੀ ਰਿਪੋਰਟ।